ਸੋ ਉਹਨਾਂ ਨੇ ਦੇਸ਼ ਨੂੰ, ਕਰੋੜਾਂ ਕਰੋੜ ਲੋਕਾਂ ਨੂੰ ਇੱਕ ਸੁਪਨਾ ਦਿੱਤਾ ਹੈ, ਇੱਕ ਰਾਹ ਦਿਖਾਇਆ ਹੈ ਔਰ ਇੱਕ ਸੁਪਨਾ ਸਿਰਜਿਆ ਹੈ ਦੇਸ਼ ਨੂੰ ਸਹੀ ਦਿਸ਼ਾ ਲਿਜਾਣ ਲਈ ਤੇ ਜ਼ਰੂਰ ਲੋਕਾਂ ਬਣਾਉਣ ਵਿੱਚ, ਇਸ ਦੇਸ਼ ਨੂੰ ਤਰੱਕੀ ਯਾਫਤਾ ਬਣਾਉਣ ਵਿੱਚ, ਕਿਸਾਨਾਂ ਦੀ ਭਲਾਈ ਲਈ, ਮਜ਼ਦੂਰਾਂ ਦੇ ਭਲੇ ਲਈ, ਔਰਤਾਂ ਆਦਿਵਾਸੀ ਦੇ ਭਲੇ ਲਈ ਆਓ ਕਾਂਗਰਸ ਦੇ ਸਾਥ ਦਈਏ ਤੇ ਸਾਡੇ ਉਮੀਦਵਾਰਾਂ ਨੂੰ ਦੀ ਕਦਰ ਕਰਨਾ ਔਰ ਨੇਕਤਾ ਤੇ ਏਕਤਾ ਦੀ ਪਾਲਣਾ ਕਰਨਾ, ਇਹ ਸਾਡਾ ਸਭ ਦਾ ਫਰਜ਼ ਹੈ, ਹਰ ਸਰਕਾਰ ਦਾ ਫਰਜ਼ ਹੈ। ਇੱਥੇ ਬਸ ਨਹੀਂ, ਹਮ ਦੋ ਹਮਾਰੇ ਦੋ ਕਹਿ ਕੇ ਪਹਿਲਾਂ ਸੂਰਨ ਮੂਰਨ ਸਰਕਾਰ, ਫਿਰ ਹਮ ਦੋ ਹਮਾਰੇ ਦੋ ਕਹਿ ਕੇ ਜੋ ਭਾਰਤੀ ਅਰਥ ਵਿਵਸਥਾ ਵਿੱਚ ਅਰਬਪਤੀਆਂ ਕਬਜ਼ਾ ਹੋ ਰਿਹਾ ਸੀਗਾ, ਜਿਹੜੇ ਆਮ ਲੋਕਾਂ ਨੂੰ ਤੇ ਆਮ ਪਾਰਟੀਆਂ ਨੂੰ ਬਾਅਦ 'ਚ ਪਤਾ ਲੱਗਿਆ, ਰਾਹੁਲ ਗਾਂਧੀ ਜੀ ਦੀ ਰਹਿਨੁਮਾਈ ਵਿੱਚ ਭਾਰਤ ਦੇ ਲੋਕਾਂ ਨੂੰ ਬਹੁਤ ਹੀ ਕਰਨਾ ਚੌਕਸ ਕਰ ਦਿੱਤਾ ਸੀਗਾ ਕਿ ਦੇਸ਼ ਚੰਦ ਖਰਬਪਤੀਆਂ ਦੇ ਕੋਲ ਵੇਚਿਆ ਜਾ ਰਿਹਾ ਹੈ। ਦੇਸ਼ ਦੇ ਅਦਾਰੇ, ਰੇਲਵੇ, ਹਵਾਈ ਅੱਡੇ, ਸਮੁੰਦਰੀ ਅੱਡੇ, ਰੱਖਿਆ ਸੰਸਥਾਨ ਸਭ ਵੇਚੇ ਜਾ ਰਹੇ ਹਨ ਅਤੇ
ਤੁਸੀਂ ਆਪਣਾ ਜੀ ਰੈਲੀ ਤੇ ਪਹੁੰਚੇ ਹੋ ਰਾਹੁਲ ਦੀ, ਡੇਰਾ ਬੱਸੀ ਤੋਂ ਆਏ ਹੋ।
ਇਹ ਸਾਡੇ ਡੇਰਾ ਬੱਸੀ ਹਲਕੇ 'ਚ 'ਚ ਬਹੁਤ ਵਧੀਆ ਰਿਸਪਾਂਸ ਹੈ ਜੀ ਕਾਂਗਰਸ ਪਾਰਟੀ ਨੂੰ ਔਰ ਵਿਰੋਧ ਵਿਰੋਧੀ।
ਸਾਹਿਬ ਸਿੰਘ, ਪਿੰਡ ਜੜੌਤ, ਜ਼ਿਲ੍ਹਾ ਮੋਹਾਲੀ।
ਮੋਹਾਲੀ ਤੋਂ ਆਏ ਹੋ?
ਹਾਂਜੀ।
ਹਲਕਾ ਡੇਰਾ ਬੱਸੀ।
ਹਲਕਾ ਡੇਰਾ ਬੱਸੀ।
ਡੇਰਾ ਬੱਸੀ ਤੋਂ ਆਏ ਹੋ, ਅੱਛਾ।
ਹਾਂਜੀ।
ਹਲਕਾ ਡੇਰਾ ਬੱਸੀ ਤੋਂ।
ਹਾਂਜੀ।
ਤਾਂ ਕੀ ਲੱਗਦਾ ਵੀ ਰਾਹੁਲ ਗਾਂਧੀ ਆ ਰਹੇ ਨੇ ਅੱਜ ਤੇ ਡੇਰਾ ਬੱਸੀ ਦੇ ਵਿੱਚ ਕੀ ਹਾਲਾਤ ਨੇ ਕਾਂਗਰਸ ਦੇ?
ਬਹੁਤ ਵਧੀਆ ਹਾਲਾਤ ਨੇ। ਅਹ ਡਾਕਟਰ ਗਾਂਧੀ ਚੰਗੀ ਲੀਡ ਨਾਲ ਜਿੱਤਣਗੇ। ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਗਾਂਧੀ ਗਾਂਧੀ ਹੋਇਆ ਪਿਆ ਹੈ।
ਤੁਹਾਨੂੰ ਗਾਂਧੀ ਦਾ ਕੀ ਚੰਗਾ ਲੱਗਿਆ? ਉਹਨਾਂ ਦੀ ਸ਼ਖਸੀਅਤ ਚੰਗੀ ਲੱਗੀ?
ਉਹਨਾਂ ਦੀ ਉਹਨਾਂ ਦੇ ਜੋ ਕੰਮ ਨੇ, ਮੇਰੇ ਪਿੰਡ ਦੇ ਵਿੱਚ ਜਦੋਂ ਪਹਿਲਾਂ ਉਹ ਐਮਪੀ ਬਣੇ ਸੀ ਆਮ ਆਦਮੀ ਪਾਰਟੀ ਤੋਂ, ਉਦੋਂ ਵੀ ਗ੍ਰਾਂਟ ਪਿੰਡ 'ਚ ਦੇ ਕੇ ਆਏ ਸੀ ਸ਼ਮਸ਼ਾਨ ਘਾਟ ਦੇ ਲਈ ਚਾਰ ਦੀਵਾਰੀ ਦੀ।
ਕੰਮ ਚੰਗੇ ਸਨ?
ਔਰ ਦੋਨੋਂ ਵਾਰੀ ਜਿੱਤੇ।
ਦੋਨੋਂ ਵਾਰੀ ਪਿੰਡ ਤੋਂ ਜਿੱਤ ਕੇ ਆਏ ਨੇ ਅਤੇ ਉਹਨਾਂ ਦਾ ਜੋ ਸੁਭਾਅ ਹੈ, ਜੋ ਮਿਲ ਵਰਤਣਾ ਹੈ, ਜੋ ਬੋਲਣ ਦਾ ਤਰੀਕਾ ਬਹੁਤ ਅੱਛਾ ਹੈ।
ਐਨ ਕੇ ਸ਼ਰਮਾ ਚੈਲੰਜ ਕਰ ਰਹੇ ਨੇ ਵੀ ਇਸ ਤੇ ਡੇਰਾ ਬੱਸੀ ਤੋਂ ਮੈਂ ਘੱਟੋ ਘੱਟ ਵੀਹ ਹਜ਼ਾਰ ਦੇ ਉੱਪਰ ਲੀਡ ਹੋਰ ਲਵਾਂਗਾ।
ਵੀਹ ਹਜ਼ਾਰ ਤੋਂ ਹਾਰ ਕੇ ਆਊਗਾ।
ਐਨ ਕੇ ਸ਼ਰਮਾ ਜੀ?
ਪੱਕਾ ਜੀ, ਲਿਖ ਲਓ, ਗਰੰਟੀ ਹੈ ਮੇਰੀ।
ਨਾਲੇ ਉਹ ਚੈਲੰਜ ਕਰ ਰਹੇ ਨੇ, ਬੜੇ ਵਿਕਾਸ ਕਰਾਏ ਨੇ।
ਇਹ ਤਾਂ ਸਾਰੀ ਪਾਰਟੀਆਂ ਚੈਲੰਜ ਕਰਦੀਆਂ ਨੇ, ਵਿਕਾਸ ਕਿੱਥੇ ਕਰਾਇਆ, ਦਿਖਦਾ ਤਾਂ ਹੈ ਨਹੀਂ।
ਐਨ ਕੇ ਸ਼ਰਮਾ ਝੂਠ ਦਾ ਪੁਲੰਦਾ ਹੈ ਨਾ।
ਹਾਂਜੀ।
ਮੇਰਾ ਨਾਮ ਜਗਨੰਦਨ ਗੁਪਤਾ ਹੈ, ਮੈਂ ਰਾਜਪੁਰਾ ਤੋਂ ਆਇਆ, ਵਾਰਡ ਨੰਬਰ ਸੋਲਾਂ ਤੋਂ ਐਮਸੀ ਵੀ ਹਾਂ ਕਾਂਗਰਸ ਪਾਰਟੀ ਤੋਂ।
ਗਾਂਧੀ ਆ ਰਹੇ ਨੇ, ਕਿੱਦਾਂ ਲੱਗ ਰਿਹਾ ਧਰਮਵੀਰ ਗਾਂਧੀ ਨੂੰ, ਕਿੱਦਾਂ ਦੇਖ ਰਹੇ ਹੋ ਇਹਨਾਂ ਦੀ ਚੋਣ?
ਇਹ ਤਾਂ ਤੁਸੀਂ ਖੁਦ ਦੇਖ ਸਕਦੇ ਹੋ ਵੀ ਜਿਹੜਾ ਚੋਣ ਹੁਣ ਚੱਲ ਹੀ ਰਿਹਾ ਹੈਗਾ, ਕਾਂਗਰਸ ਦੀ ਹਵਾ ਫੁੱਲ ਹੈ ਔਰ ਆਪਣਾ ਆਪਾਂ ਕਹਿ ਸਕਦੇ ਨੇ ਧਰਮਵੀਰ ਗਾਂਧੀ ਜੀ ਜਿਹੜੇ ਹੈਗੇ ਨੇ ਇਮਾਨਦਾਰ ਵੀ ਨੇ ਔਰ ਹਮੇਸ਼ਾ ਹੀ ਲੋਕਾਂ ਵਿੱਚ ਵਿਚਰੇ ਨੇ, ਜਿਵੇਂ ਸੇਵਾਵਾਂ ਕੀਤੀਆਂ ਨੇ ਹਰ ਕੋਈ ਜਿਵੇਂ ਰਾਜਪੁਰ
ਵਿੱਚ ਇੱਕ ਇਕੱਠ ਵੀ ਹੋਇਆ ਸੀ, ਕਿਤੇ ਨਾ ਕਿਤੇ ਗਾਂਧੀ ਦੀ ਬਗਾਵਤ ਵੀ ਹੋਈ ਸੀ।
ਇਹੋ ਜਿਹਾ ਕੁਝ ਨਹੀਂ ਹੈਗਾ, ਬਗਾਵਤ ਦੀ ਗੱਲ ਨਹੀਂ ਹੈਗੀ, ਕੁਝ ਹੁੰਦੇ ਨੇ, ਆਪਾਂ ਕਹਿ ਨਹੀਂ ਸਕਦੇ ਉਹਨਾਂ ਨੂੰ, ਜਿਵੇਂ ਉਹਨਾਂ ਦਾ ਹੱਕ ਬਣਦਾ, ਡੈਮੋਕ੍ਰੇਸੀ ਹੈ।
ਕਰ ਲਏ ਨੇ।
ਹਾਂਜੀ।
ਕੀ ਉਹ ਗਿਲੇ ਸ਼ਿਕਵੇ ਦੂਰ ਕਰ ਲਏ ਗਏ ਨੇ?
ਗਿਲੇ ਸ਼ਿਕਵੇ ਦੂਰ ਹੋਏ ਕੋਈ ਹੈ ਹੀ ਨਹੀਂ, ਗਿਲਾ ਸ਼ਿਕਵਾ ਦੂਰ ਹੀ ਹੈ ਸਾਰੇ ਉਹਦਾ। ਜਿਹੜਾ ਦੂਜਾ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਰੈਲੀ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਆਏ ਸੀਗੇ ਕੋਈ?
ਲੋਕ ਚਰਚਾ ਵਿੱਚ ਆ ਰਿਹਾ ਹੈ ਵੀ ਰਾਜਪੁਰਾ ਸ਼ਹਿਰ ਤੋਂ ਬੀਜੇਪੀ ਨੂੰ ਵੱਡੀ ਪੱਧਰ ਤੇ ਵੋਟ ਮਿਲ ਰਹੀ ਹੈ।
ਇਹ ਜਿਹਾ ਕੁਝ ਨਹੀਂ ਹੈਗਾ, ਕਹਿਣ ਦੀ ਗੱਲਾਂ। ਬੀਜੇਪੀ ਨੂੰ ਨਕਾਰ ਚੁੱਕੇ ਨੇ ਲੋਕ ਸਾਰੇ। ਹੁਣ ਕਿਸਾਨ ਤਾਂ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਰਾਜਪੁਰੇ 'ਚ ਵੀਹ ਵਾਰ ਤਾਂ ਵਿਰੋਧ ਹੋ ਗਿਆ ਮਹਾਰਾਣੀ ਪ੍ਰਨੀਤ ਕੌਰ ਦਾ, ਉਹਨਾਂ ਨੂੰ ਵੜਨ ਦਿੱਤਾ ਕਿਤੇ?
ਸੋ ਪ੍ਰਨੀਤ ਕੌਰ ਕਹਿੰਦੇ ਅਸੀਂ ਬਹੁਤ ਵਿਕਾਸ
ਇਹੋ ਜਿਹਾ ਕੁਝ ਨਹੀਂ ਵਿਕਾਸ, ਇੱਕ ਵੀ ਚੀਜ਼ ਦੱਸ ਦੇਣ। ਸਾਡੇ ਹਰਦਿਆਲ ਸਿੰਘ ਕੰਬੋਜ ਜੀ ਨੇ ਵਿਕਾਸ ਕਰਾਏ ਨੇ ਜਦੋਂ ਐਮਐਲਏ ਸੀ, ਜਿਹਨੇ ਅੱਠ ਪੁਲ ਕਰਵਾਏ ਨੇ, ਸੜਕਾਂ ਕਰਾਈਆਂ, ਫੁਆਰਾ ਚੌਂਕ ਕਰਵਾਇਆ। ਮਾਰਾ ਮਹਾਰਾਣੀ ਤਾਂ ਬੜੀਆਂ ਨਹੀਂ ਕੁੱਤੇ ਆ ਗਏ ਤੇ।
ਕਹਿੰਦੀ ਅੱਜ ਰਾਹੁਲ ਗਾਂਧੀ ਆ ਰਹੇ ਨੇ, ਤਾਂ ਕਿੱਦਾਂ ਲੱਗ ਰਿਹਾ ਵੀ ਧਰਮਵੀਰ ਗਾਂਧੀ ਦੇ ਫੇਵਰ ਦੇ ਵਿੱਚ ਕਿੱਦਾਂ ਲੱਗ ਰਿਹਾ ਮਾਹੌਲ ਤਾਂ?
ਇੱਥੇ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ। ਸਾਡੇ ਮਾਨਯੋਗ ਲੀਡਰ ਸਾਡੇ ਰਾਹੁਲ ਗਾਂਧੀ ਆ ਰਹੇ ਨੇ, ਉਹਨਾਂ ਨੂੰ ਸੁਣਨ ਲਈ ਅਸੀਂ ਲੋਕੀ ਸਾਰੇ ਹਮ ਹਮਾ ਕੇ ਆ ਰਹੇ ਹਾਂ ਤੇ ਧਰਮਵੀਰ ਗਾਂਧੀ ਦੀ ਜਿੱਤ ਯਕੀਨੀ ਅਤੇ ਪੱਕੀ ਹੈ।
ਆ ਰਹੇ ਨੇ ਸਾਰੇ।
ਸੋ ਮਹਿਲਾਵਾਂ ਦੀ ਗੱਲ ਕਰੀਏ, ਨਾਰੀ ਨਿਆਂ ਸੰਮੇਲਨ ਵੀ ਹੋਇਆ ਸੀ, ਇਸ ਵਾਰ ਮਹਿਲਾਵਾਂ ਕਿੰਨੀ ਵੱਡੀ ਗਿਣਤੀ 'ਚ ਪਹੁੰਚ ਰਹੀਆਂ?
ਮਹਿਲਾਵਾਂ ਜਿਵੇਂ ਪ੍ਰਿਯੰਕਾ ਗਾਂਧੀ ਦੀ ਰੈਲੀ 'ਚ ਉਵੇਂ ਸੇਮ ਉਰੇ ਵੀ ਆ ਰਹੀਆਂ ਨੇ, ਬੱਸਾਂ ਭਰ ਭਰ ਕੇ ਲੈ ਕੇ ਆ ਰਹੇ ਆ। ਮੈਂ ਵੀ ਆਪਣੀ ਮਥੁਰਾ ਕਲੋਨੀ ਚੋਂ ਦੋ ਬੱਸਾਂ ਲੈ ਕੇ ਆਈ ਹਾਂ। ਸਾਰੇ ਹੀ ਜਿਹੜੀ ਅਹੁਦੇਦਾਰ ਹੈ ਮੇਰੀਆਂ, ਬਲੋਕ ਪ੍ਰਧਾਨਾਂ ਨੇ, ਵਾਈਸ ਪ੍ਰਧਾਨ ਹੈ, ਸਾਰੇ ਪੰਜਾਬ ਦੇ ਵਿੱਚੋਂ ਮਹਿਲਾਵਾਂ ਆ ਰਹੀਆਂ ਨੇ ਉਰੇ।
ਕੀ ਲੋਕ ਆਪ ਮੁਹਾਰੇ ਆ ਰਹੇ ਨੇ?
ਬਿਲਕੁਲ ਜੀ ਬਿਲਕੁਲ, ਜਿਹੜੇ ਅਹੁਦੇਦਾਰ ਹੈ ਉਹ ਲੈ ਕੇ ਆ ਰਹੇ ਨੇ। ਲੋਕਾਂ ਨੂੰ ਵੀ ਚਾਅ ਹੈ ਬਹੁਤ ਜ਼ਿਆਦਾ ਵੀ ਅਸੀਂ ਆ ਰਾਹੁਲ ਗਾਂਧੀ ਜੀ ਨੂੰ ਸੁਣਨਾ ਹੈ।